ਦੇ ਨੇ ਦੇ ਸੰਦਰਸ਼ ਦੇਸ਼ ਦੇ ਜਿਹੜੇ ਭੜੇ ਪਰਚਾਂ ਦੀ ਚੈਕਿੰਗ ਸੰਬੰਧੀ ਅਤੇ ਨਸ਼ਾ ਨਿਯੋਗथाम ਸੰਬੰਧੀ ਮੈਂ ਚੱਲ ਰਹੀ ਸੀ ਇਸ ਤਰ੍ਹਾਂ ਸਾਡੇ ਪੁਲਿਸ ਨੂੰ ਇੱਕ ਮੁਖਬਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜੱਸਲ ਗੁਰਮੁਖਵੰਦਿਆਈ ਸਤਿ ਸ੍ਰੀ ਅਕਾਲ ਸادة ਸਰਦਰ ਤੇ ਸਪੈਸ਼ਲ ਪੁਲਿਸ ਇਨਸਪੈਕਟਰ ਜਸਵੀਰ ਸਿੰਘ ਮੁਰਾ ਨੂੰ ਨਾਕਾ ਬਬਲੀ ਪਾਸ ਤੇ ਲਾਇਆ ਹੋਇਆ ਸੀ ਤੇ ਇੱਕ ਬੰਦੇ ਨੂੰ ਰੋਕ ਕੇ ਚੈੱਕ ਕੀਤਾ ਤੇ ਉਸ ਵਿੱਚੋਂ 48 ਪੇਟੀਆਂ ਸ਼ਰਾਬ ਮਕਟਾਵਰ ਬਰਾਮਦ ਹੋਈ ਯਸਤੇ 1800 ਦਾ ਫਾਇਰ ਰੋਲ ਕਰ ਲੀ ਦੀ ਦੋ ਚੀਨੋ ਟਰੱਕ ਡਰਾਈਵਰ ਨੂੰ ਪਤਾ ਕਰ ਲੇ ਸਰ ਕਿਦੋਂ ਤੋਂ ਲੱਗੇ ਨੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋ ਜਣਾ ਅਜੇ ਇਨਵੈਸਟੀਗੇਸ਼ਨਲ ਪਾਰਟ ਹੈ ਅਜੇ ਕਸ਼ਿਸ਼ ਕਰ ਰਹੇ ਨੇ ਕਿ ਬੈਕਵਰਡ ਤੇ ਫਾਰਵਰਡ ਲੇਖਾ ਇੰਝ ਦੇ ਪਤਾ ਕਰਾਂਗੇ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਦ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਉਹਦੇ ਵਿੱਚ ਪੇਟੀਆ ਰੱਖੀ ਨੇ ਚੰਡੀਗੜ੍ਹ ਤੋਂ ਲੈ ਆਇਆ ਸੀ ਇਹ ਚੰਡੀਗੜ੍ਹ ਮਾਰਤਾ ਸਰ ਚੰਡੀਗੜ੍ਹ ਤੋਂ ਆਇਆ ਸੀ ਕਿਹੜਾ ਪਤਾ ਫੜਾਗੇ ਦੀ ਪਛਾਣ ਤੁ ते बलविंद सांगू जसविंद हुशयारपुरत मला ਸੋਪਾ ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹ ਜੇ ਇਹਦੇ ਕੋਲ ਪੁੱਛਕਿਸ਼ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦਾ ਕਿਹੜਾ ਟੈਂਕਰ ਸੀ ਇਹਦਾ ਆਪਣਾ ਸੀ ਜਿਹਨੇ ਕਿਰਾਇਆ ਕਰਾਇਆ ਸੀ ਟੈਂਕਰ ਕਿਰਾਇਆ ਸੀ ਕਰਾਇਆ ਡਰਾਈਵਰ ਜਿਹੜਾ ਟੈਂਕਰ ਸਪੈਸ਼ਲ ਇਹਦੇ ਵਾਸਤੇ ਬਣਾ ਕੇ ਸਟਾਫ ਇਸੇ ਵਾਸਤੇ ਸਪੈਸ਼ਲ ਇਸੇ ਵਾਸਤੇ ਬਣਾਇਆ ਉਹਦੇ ਵਿੱਚ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਾ ਥੱਲੇ ਵੀ ਤੇਲ ਲੈ ਕੇ ਜਾ ਰਹੇ ਸਸਾ ਜਿਹੜਾ ਟੈਂਕਰ ਸੀ ਉਹ ਉਹਦੇ ਖਾਤੇ ਫਾਮਲਾ ਰੱਝਣਾ ਚਾਹੀਦਾ ਸਰ ਜੀ ਉਹ ਵੀ ਕਰਨਗੇ ਇਹਦੇ ਕੋਲ ਪੁੱਛਕਿਸ਼ ਕਰ ਤਾਲ ਕਰਨ ਸਾਰੇ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਚੀ ਪਾਜਣਗੇ ਸਾਰੇ ਨੂੰ ਰਸ਼ਟ ਕੀਤਾ ਜਾਵੇ ਤੇਲ ਕੀ ਆ ਜਾ ਸਦਾ ਉਹਨਾਂ ਦਾ ਆਪ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟੈਕੋ ਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਰ ਇਹ ਡੈਟ ਬੰਦਾ ਜੀ ਗਰੋਅ ਆ ਕਿੰਨੇ ਮੈਂ ਇਹ ਸਰ ਕਿਉਂਕਿ ਅਜਾ ਹੁਣ ਅਸੀਂ ਥੋੜੀ ਦੇਰ ਪਹਿਲਾਂ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ਼ ਤੌਰ ਤੇ ਜਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਹੁੰਦੇ ਹਾਂ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਮੈਂ ਜੇ ਤੇ ਪਾਹ ਬਰੀਕੀ ਨਾਲ ਪੁੱਛਕਿਸ਼ ਨਹੀਂ ਕੀਤੀ ਬਰੀਕੀ ਨਾਲ ਪੁੱਛਕਿਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਲਈ ਲੈ ਜਾਓ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਸਾਹਿਬ